ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਮਹਾਨ ਵਾਕ, ਜਿਸ ਦੇ ਚ ਮਨੁੱਖ ਦੀ ਬੁਨਿਆਦੀ ਸਮੱਸਿਆਵਾਂ ਦਾ ਜ਼ਿਕਰ ਹੈ। ਪ੍ਰਥਮ ਸਭ ਤੋਂ ਵੱਡੀ ਸਮੱਸਿਆ ਹੈ ਦੁੱਖ। ਦਾਸ ਕਾ ਦੁੱਖ ਬਿਦਾਰਿਆ। ਦੁੱਖ ਨਾਸ ਕਿਵੇਂ ਹੋਵੇ, ਖਤਮ ਕਿਵੇਂ ਹੋਵੇ, ਇਹ ਅੰਦਰ ਸੋਚਣੀ ਹੈ, ਹਰ ਵਕਤ ਸੋਚਣੀ ਹੈ। ਪਰ ਜੈਸੇ ਜੈਸੇ ਇਹ ਦੁੱਖ ਦੀ ਨਿਵਰਤੀ ਦੇ ਸਾਧਨ ਲੱਭਦਾ ਹੈ, ਵੈਸੇ ਵੈਸੇ ਦੁੱਖ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਚਾਹਤ ਤੇ ਸੁੱਖ ਦੀ, ਪਰ ਵੱਧਦਾ ਜਾ ਰਿਹਾ ਦੁੱਖ। ਦੁੱਖ ਮਨੁੱਖ ਦੀ ਚਾਹਤ ਨਹੀਂ ਹੈ, ਦੁੱਖ ਮਨੁੱਖ ਦੀ ਮੰਗ ਨਹੀਂ ਹੈ। ਜੋ ਮੰਗ ਨਹੀਂ ਹੈ ਉਹ ਮਿਲਦਾ ਜਾ ਰਿਹਾ ਹੈ, ਜਿਹਦੀ ਮੰਗ ਹੈ ਉਹ ਪ੍ਰਾਪਤ ਨਹੀਂ ਹੁੰਦਾ। ਇਹ ਮੂਲ ਸਮੱਸਿਆ ਹੈ। ਜੇ ਹੁਣ ਦੁੱਖ ਹੈ ਤਾਂ ਧਾਰਮਿਕ ਗਿਆਨ ਕਹਿੰਦਾ ਹੈ ਇਹਦਾ ਕੁਝ ਕਾਰਨ ਵੀ ਹੈ, ਬਿਨਾਂ ਕਾਰਨ ਤੋਂ ਨਹੀਂ ਹੈ। ਉੱਪਰ ਉੱਪਰ ਦੀ ਗੱਲ ਅੱਜ ਨਹੀਂ ਲੈਂਦੇ, ਗਹਿਰਾਈ 'ਚ ਜਾਈਏ। ਦੁੱਖ ਦਾ ਕਾਰਨ ਤਮਾਮ ਧਾਰਮਿਕ ਵਿਦਵਾਨਾਂ ਨੇ ਇੱਛਾ ਦੱਸਿਆ, ਖਾਹਿਸ਼, ਮੰਗਾਂ। ਕਾਰਨ ਇੱਛਾ ਪ੍ਰਵਾਹ ਦੀ ਤਰ੍ਹਾਂ ਚੱਲਦੀ ਹੈ, ਜਿਵੇਂ ਦਰਿਆ, ਉਹਦੇ 'ਚ ਪਾਣੀ ਪ੍ਰਵਾਹ ਦੀ ਤਰ੍ਹਾਂ ਚੱਲਦਾ ਹੈ। ਇੱਛਾ ਦੇ ਪਿੱਛੇ ਇੱਛਾ, ਉਹਦੇ ਪਿੱਛੇ ਇੱਛਾ, ਇਹ ਨਿਰੰਤਰ ਪ੍ਰਵਾਹ ਚੱਲਦਾ ਹੈ। ਕਿਉਂਕਿ ਨਿਰੰਤਰ ਪ੍ਰਵਾਹ ਚੱਲਦਾ ਹੈ ਤੋ ਰੋਜ਼ ਰੋਜ਼ ਦੁੱਖ ਵੱਧਦਾ ਹੈ। ਇੱਕ ਮਾਸੂਮ ਬੱਚਾ ਇਤਨਾ ਦੁਖੀ ਨਹੀਂ ਜਿਤਨਾ ਜਵਾਨ, ਔਰ ਇੱਕ ਜਵਾਨ ਇਤਨਾ ਦੁਖੀ ਨਹੀਂ ਜਿਤਨਾ ਬੁੱਢਾ। ਸਰੀਰ ਕਮਜ਼ੋਰ ਹੋ ਗਿਆ ਇਸ ਕਰਕੇ ਦੁੱਖ ਨਹੀਂ, ਇੱਛਾਵਾਂ ਵੱਧ ਗਈਆਂ, ਤਣਾਅ ਵੱਧ ਗਿਆ, ਬੋਝ ਵੱਧ ਗਿਆ। ਇੱਕ ਮਾਸੂਮ ਬੱਚਾ ਹੈ, ਇੱਛਾ ਤਾਂ ਹੈ ਉਸਦੇ ਅੰਦਰ ਵੀ, ਪਰ ਬਹੁਤ ਥੋੜੀ, ਬਹੁਤ ਥੋੜੀ।
ਉਮਰ ਦੇ ਵਧਦਿਆਂ ਇੱਛਾਵਾਂ ਦਾ ਨਿਰੰਤਰ ਪ੍ਰਵਾਹ ਵੱਧਦਾ ਹੈ। ਜੈਸੇ ਸ਼ੁਰੂ ਸ਼ੁਰੂ ਦੇ ਵਿੱਚ ਦਰਿਆ ਨੂੰ ਅਗਰ ਲਈਏ ਤਾਂ ਇੱਕ ਨਿੱਕਾ ਜਿਹਾ ਝਰਨਾ ਹੀ ਆਉਂਦਾ ਜਿਹੜਾ ਨਿਕਲਦਾ ਹੈ ਕਿਸੇ ਪਹਾੜ ਤੋਂ। ਗੰਗੋਤਰੀ ਤੋਂ ਜਦ ਗੰਗਾ ਨਿਕਲਦੀ ਹੈ ਤੇ ਇੱਕ ਛੋਟੀ ਜਿਹੀ ਧਾਰਾ ਹੈ, ਬਹੁਤ ਛੋਟੀ ਜਿਹੀ ਧਾਰਾ। ਮੈਂ ਗੋਦਾਵਰੀ ਨੂੰ ਦੇਖਿਆ, ਜਿੱਥੋਂ ਨਿਕਲਦੀ ਉਹਨੂੰ ਤ੍ਰਿੰਬਕ ਕਹਿੰਦੇ ਨੇ। ਇੱਕ ਇੱਕ ਬੂੰਦ ਪਹਾੜ ਚੋਂ ਟਪਕਦੀ ਹੈ, ਤ੍ਰਿਮਦੀ ਹੈ। ਇਸ ਵਾਸਤੇ ਉਸ ਜਗ੍ਹਾ ਦਾ ਨਾਂ ਤ੍ਰਿੰਬਕ ਹੈ। ਮੈਂ ਕਿਹਾ ਹੱਦ ਹੋ ਗਈ, ਇਹ ਬੂੰਦ ਬੂੰਦ ਕਰਕੇ ਜੋ ਪਾਣੀ ਪਹਾੜ ਚੋਂ ਨਿਕਲ ਰਿਹਾ ਹੈ, ਇਹੀ ਅੱਗੇ ਜਾ ਕੇ ਦਰਿਆ ਬਣ ਜਾਂਦਾ। ਇੰਨੀ ਵੱਡੀ ਨਦੀ ਬਣ ਜਾਂਦੀ ਹੈ ਗੋਦਾਵਰੀ, ਜੋ ਹਜ਼ੂਰ ਸਾਹਿਬ ਦੇ ਕੋਲੋਂ ਲੰਘਦੀ ਹੈ। ਇਧਰੋਂ ਝਰਨੇ ਆ ਕੇ ਮਿਲ ਗਏ, ਉਧਰੋਂ ਝਰਨੇ ਆ ਕੇ ਮਿਲ ਗਏ, ਇਧਰੋਂ ਝਰਨੇ ਆ ਕੇ ਮਿਲ ਗਏ। ਉਹ ਛੋਟੀ ਜਿਹੀ ਧਾਰਾ ਨਦੀ ਬਣ ਗਈ, ਦਰਿਆ ਬਣ ਗਿਆ। ਧਾਰਾ ਦੇ ਵਿੱਚ ਹੋਰ ਧਾਰਾ ਸ਼ਾਮਲ ਹੁੰਦੀ ਜਾ ਰਹੀ ਹੈ, ਇੱਛਾ ਦੇ ਵਿੱਚ ਹੋਰ ਇੱਛਾ ਸ਼ਾਮਲ ਹੁੰਦੀ ਜਾ ਰਹੀ ਹੈ, ਮੰਗਾਂ ਦੇ ਨਾਲ ਹੋਰ ਮੰਗਾਂ ਰਲਦੀਆਂ ਜਾ ਰਹੀਆਂ ਨੇ, ਇੱਛਾ ਦੇ ਨਾਲ ਹੋਰ ਇੱਛਾ ਰਲਦੀ ਜਾ ਰਹੀ ਹੈ। ਤੋ ਇੱਛਾਵਾਂ ਦਾ ਪ੍ਰਵਾਹ ਇੱਕ ਦਰਿਆ ਦੀ ਤਰ੍ਹਾਂ ਬਣ ਜਾਂਦਾ ਹੈ। ਇਸੇ ਬਹਾਵ ਦੇ ਵਿੱਚ ਮਨੁੱਖ ਦੀ ਇਨਸਾਨੀਅਤ ਬਹਿ ਜਾਂਦੀ ਹੈ, ਇਸੇ ਬਹਾਵ ਦੇ ਵਿੱਚ ਮਨੁੱਖ ਦੇ ਸਾਰੇ ਸੁੱਖ ਬਹਿ ਜਾਂਦੇ ਨੇ, ਇਸੇ ਬਹਾਵ ਦੇ ਵਿੱਚ ਗੁਸਤਾਖੀ ਮਾਫ ਮਨੁੱਖ ਦੇ ਸਾਰੇ ਧਾਰਮਿਕ ਕਰਮ ਬਹਿ ਜਾਂਦੇ ਨੇ, ਬਹਿ ਜਾਂਦੇ, ਕੁਝ ਵੀ ਨਹੀਂ ਰਹਿੰਦਾ। ਅਗਰ ਕੁਝ ਰਹਿੰਦਾ ਹੈ ਮਨੁੱਖ ਦੇ ਹਿਰਦੇ 'ਚ ਤਾਂ ਕੇਵਲ ਇੱਛਾਵਾਂ ਦਾ ਪ੍ਰਵਾਹ, ਔਰ ਕੁਝ ਵੀ ਨਹੀਂ। ਜੋ ਸਿਆਣੇ ਸਤਸੰਗੀ ਅਭਿਆਸ ਕਰਦੇ ਹੋਣਗੇ, ਤੇ ਅਭਿਆਸ ਦਾ ਮਤਲਬ ਹੈ ਥੋੜਾ ਜਿਹਾ ਅੰਤਰਮੁਖੀ ਹੁੰਦੇ ਹੋਣਗੇ। ਜਿਨ੍ਹਾਂ ਦੀ ਅਜੇ ਇੱਛਾ ਬਾਹਰੋਂ ਕੁਝ ਪ੍ਰਾਪਤ ਕਰਨ ਦੀ ਤੇ ਸੁੱਖ ਮਿਲਣ ਦੀ ਹੈ, ਇਹ ਮਨੁੱਖ ਅੰਤਰਮੁਖੀ ਨਹੀਂ ਹੋ ਸਕਦਾ। ਜਿਹੜੇ ਵੀ ਥੋੜੇ ਜਿਹਾ ਅੰਤਰਮੁਖੀ ਹੁੰਦੇ ਨੇ, ਦੇਖ ਕੇ ਹੈਰਾਨ ਹੋ ਜਾਂਦੇ ਨੇ, ਇਹ ਤੇ ਇੱਛਾਵਾਂ ਦਾ ਨਿਰੰਤਰ ਪ੍ਰਵਾਹ ਚੱਲ ਰਿਹਾ ਹੈ ਔਰ ਪ੍ਰਵਾਹ ਰੋਜ਼-ਰੋਜ਼ ਵੱਧਦਾ ਹੈ, ਵੱਧਦਾ ਹੈ, ਵੱਧਦਾ ਹੈ। ਵਗਦੀ ਹੋਈ ਧਾਰਾ 'ਚ ਹੋਰ ਝਰਨਾ ਮਿਲ ਗਿਆ, ਹੋਰ ਝਰਨਾ ਮਿਲ ਗਿਆ। ਭਾਰਤ ਦੇ ਜਿਹੜੀ ਨਰਮਦਾ ਨਦੀ ਵਗਦੀ ਹੈ, ਸੂਰਤ ਦੇ ਕੋਲੋਂ ਲੰਘਦੀ ਹੈ, ਬੜੋਦੇ ਦੇ ਕੋਲੋਂ ਲੰਘਦੀ ਹੈ, ਬਹੁਤਾ ਸਾਰਾ ਗੁਜਰਾਤ ਲੰਘ ਕੇ ਅਬ ਅਰਬ ਦੀ ਖਾੜੀ 'ਚ ਇਹ ਲੀਨ ਆਉਂਦੀ ਹੈ। ਅਮਰਕੰਟਕ ਮੱਧੇ ਭਾਰਤ ਤੋਂ ਨਿਕਲਦੀ ਹੈ। ਮੱਧੇ ਭਾਰਤ ਦਾ ਇਹ ਟੁਕੜਾ ਅੱਜ ਕੱਲ੍ਹ ਛੱਤੀਸਗੜ੍ਹ ਕਹਿਲਾਂਦਾ ਹੈ, ਉੱਥੋਂ ਨਿਕਲਦੀ ਹੈ। ਇਹਦੀਆਂ ਸੱਤਰ ਧਾਰਾਂ ਨੇ, ਸੱਤਰ ਝਰਨੇ ਮਿਲ ਕੇ ਅੱਗੋਂ ਇੱਕ ਹੋ ਜਾਂਦੇ ਨੇ ਤੇ ਨਦੀ ਬਣ ਜਾਂਦੀ ਹੈ। ਸੱਤਰ ਛੋਟੇ ਛੋਟੇ ਧਾਰੇ, ਸੱਤਰ ਦੇ ਕਰੀਬ। ਅੱਗੋਂ ਇਹ ਸਾਰੇ ਸੁਮਿਲਿਤ ਹੋ ਜਾਂਦੇ ਨੇ, ਨਦੀ ਬਣ ਜਾਂਦੀ ਹੈ, ਦਰਿਆ ਬਣ ਜਾਂਦਾ ਹੈ। ਇੱਛਾ ਦੇ ਚ ਹੋਰ ਇੱਛਾ ਮਿਲ ਗਈ, ਉਸ ਇੱਛਾ ਦੇ ਚ ਹੋਰ ਮਿਲ ਗਈ, ਹੋਰ ਮਿਲ ਗਈ, ਮਿਲ ਗਈ। ਇਸ ਤਰ੍ਹਾਂ ਇੱਛਾ ਦਾ ਇੱਕ ਬਹੁਤ ਵੱਡਾ ਦਰਿਆ ਬਣ ਜਾਂਦਾ ਹੈ ਅੰਦਰ, ਇੱਕ ਬਹੁਤ ਵੱਡੀ ਨਦੀ ਬਣ ਜਾਂਦੀ ਹੈ। ਔਰ ਇਸ ਦੇ ਚ ਭਿਅੰਕਰ ਤੁਗਿਆਨੀ ਹੜ੍ਹ ਆ ਜਾਂਦਾ ਹੈ, ਨਿਤਨੇਮ ਬਹਿ ਜਾਂਦਾ ਹੈ, ਸਾਰੇ ਧਾਰਮਿਕ ਕਰਮ ਬਹਿ ਜਾਂਦੇ ਨੇ, ਸਾਰਾ ਸੁੱਖ ਚੈਨ ਬਹਿ ਜਾਂਦਾ ਹੈ। ਇਹ ਬਹਾਵ ਤਾਂ ਰੁਕੇ, ਇਹ ਸਾਰੀਆਂ ਇੱਛਾਵਾਂ ਪੂਰੀਆਂ ਹੋਣ। ਔਰ ਪੰਕਤੀ ਬੜੀ ਕੀਮਤੀ ਹੈ, ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਜਿਸ ਦਿਨ ਉਹ ਅਗੰਮ ਮਿਲਦਾ ਹੈ, ਉਸ ਦਿਨ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਜਾਂਦੀ ਹੈ। ਭਾਵ ਇੱਛਾ ਰਹਿੰਦੀ ਨਹੀਂ, ਰਹਿੰਦੀ ਨਹੀਂ, ਪੂਰੀਆਂ ਹੋ ਜਾਂਦੀਆਂ ਨੇ ਉਹ ਇੱਛਾਵਾਂ। ਉਹ ਤੇ ਇਤਨੀਆਂ ਨੇ ਕਿ ਹਜ਼ਾਰ ਜਨਮਾਂ 'ਚ ਵੀ ਪੂਰੀਆਂ ਨਹੀਂ ਹੋਣ ਲੱਗੀਆਂ। ਜੀਵਨ ਬਹੁਤ ਛੋਟਾ ਹੈ, ਇੱਛਾਵਾਂ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ। ਉਹ ਤੇ ਪ੍ਰਵਾਹ ਦੀ ਤਰ੍ਹਾਂ ਚੱਲ ਰਹੀਆਂ ਨੇ, ਉਹ ਤੇ ਬਹੁਤ ਇੱਕ ਵੱਡੇ ਦਰਿਆ ਦੇ ਬਹਾਅ ਦੀ ਤਰ੍ਹਾਂ ਚੱਲ ਰਹੀਆਂ ਨੇ। ਸਾਰੀ ਦੀਆਂ ਸਾਰੀਆਂ ਨਹੀਂ ਪੂਰੀਆਂ ਹੋ ਸਕਦੀਆਂ। ਹੁਣ ਇੱਕ ਦੂਸਰਾ ਨੁਕਤਾ ਸੁਣਨਾ ਜੋ ਧਾਰਮਿਕ ਵਿਦਵਾਨਾਂ ਦੇ ਅਨੁਭਵ ਵਿੱਚ ਆਇਆ ਹੈ। ਜੋ ਕੁਝ ਅੱਜ ਤੱਕ ਸਾਨੂੰ ਪ੍ਰਾਪਤ ਹੋਇਆ ਹੈ, ਇਹਦੀ ਅਸੀਂ ਮੰਗ ਕੀਤੀ ਸੀ, ਇੱਛਾ ਸੀ। ਆਖੇ ਮੰਗੇ ਮੰਗਦੇ ਨੇ, ਮੰਗਣ ਪਣਾ ਤੇ ਹਟਦਾ ਨਹੀਂ। ਔਰ ਬੜੀ ਕੀਮਤੀ ਪੰਕਤੀ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜੋ ਕੁਛ ਅੱਜ ਸਾਡੇ ਕੋਲ ਹੈ, ਮੰਗਿਆ ਸੀ, ਤੁਸੀਂ ਆਖੋਗੇ ਦੁੱਖ ਤੇ ਨਹੀਂ ਮੰਗਿਆ ਸੀ, ਦੁੱਖ ਮਿਲੇ, ਇਹ ਕਿਵੇਂ ਮੰਨ ਲਈਏ? ਮੰਗਿਆ ਤੇ ਸੁੱਖ ਸੀ, ਦੁੱਖ ਵੀ ਮੰਗਿਆ ਹੋਣਾ ਹੈ, ਆਪਣੇ ਲਈ ਨਹੀਂ ਤੇ ਕਿਸੇ ਲਈ ਮੰਗਿਆ ਹੋਣਾ ਹੈ, ਕਿਸੇ ਲਈ ਮੰਗਿਆ ਹੋਣਾ। ਉਹ ਜਿਹੜਾ ਕਿਸੇ ਲਈ ਮੰਗਿਆ ਹੈ ਤੇ ਉਹਨੂੰ ਹੁਣ ਦੁੱਖ ਦੇਣਾ ਹੈ ਤਾਂ ਪਹਿਲੇ ਆਪਣੇ ਕੋਲ ਤੇ ਹੋਣਾ ਚਾਹੀਦਾ, ਤਾਂ ਦੇਵਾਂਗੇ ਨਾ। ਮੈਂ ਉਹੀ ਚੀਜ਼ ਦੇ ਸਕਦਾ ਕਿਸੇ ਨੂੰ ਜੋ ਮੇਰੇ ਕੋਲ ਹੈ, ਜੋ ਮੇਰੇ ਕੋਲ ਹੈ ਹੀ ਨਹੀਂ ਮੈਂ ਦਿਆਂਗਾ ਕਿਸੇ। ਤੋ ਰੱਬੀ ਇੱਕ ਨਿਯਮ ਹੈ, ਜੋ ਤੂੰ ਕਿਸੇ ਲਈ ਮੰਗ ਲਿਆ ਮੰਗ ਰਿਹਾ, ਪਹਿਲੇ ਤੈਨੂੰ ਮਿਲੇਗਾ ਫਿਰ ਤੂੰ ਦੇ ਦੇਈਂ ਉਹਨੂੰ, ਤੂੰ ਦੇ ਦੇ। ਸਾਰੇ ਸੰਸਾਰ ਦੇ ਚ ਲੋਕੀ ਗਿਲੇ ਕਰਦੇ ਮਿਲਣਗੇ, ਪੁੱਤਰ ਨੇ ਦੁੱਖ ਦਿੱਤਾ ਹੈ, ਮਾਂ ਬਾਪ ਤੋਂ ਦੁਖੀ ਹਾਂ, ਪਤਨੀ ਤੋਂ ਦੁਖੀ ਹਾਂ, ਪਤੀ ਤੋਂ ਦੁਖੀ ਹਾਂ, ਭਰਾ ਤੋਂ ਦੁਖੀ ਹਾਂ, ਪੜੋਸੀ ਤੋਂ ਦੁਖੀ ਹਾਂ, ਇਸ ਰਾਜਨੀਤੀ ਤੋਂ ਦੁਖੀ ਹਾਂ, ਹੁਕਮਰਾਨ ਤੋਂ ਦੁਖੀ, ਉਸ ਤੋਂ ਦੁੱਖ ਮਿਲ ਰਿਹਾ ਹੈ, ਉਸ ਤੋਂ ਦੁੱਖ ਮਿਲ ਰਿਹਾ ਹੈ, ਉਸ ਤੋਂ ਦੁੱਖ ਮਿਲ ਰਿਹਾ ਹੈ, ਉਸ ਤੋਂ ਦੁੱਖ ਮਿਲ ਰਿਹਾ ਹੈ। ਇਸ ਤਰ੍ਹਾਂ ਹੀ ਆਖਿਆ ਜਾਂਦਾ ਹੈ। ਅਨੁਭਵੀ ਇਹ ਗੱਲ ਹੈ, ਜਿਸ ਤੋਂ ਮਿਲ ਰਿਹਾ ਹੈ ਦੁੱਖ, ਇਹ ਮੈਂ ਮੰਗਿਆ ਸੀ, ਬਿਨਾਂ ਮੰਗਿਆ ਨਹੀਂ ਕੁਝ ਮਿਲਦਾ। ਕਹਿੰਦੇ ਨੇ ਬੱਚਾ ਰੋਵੇ ਨਾ ਤੇ ਮਾਂ ਵੀ ਦੁੱਧ ਨਹੀਂ ਦਿੰਦੀ। ਬਹੁਤ ਕੁਝ ਅਸੀਂ ਮੰਗਦੇ ਹਾਂ ਤੇ ਪਰਮਾਤਮਾ ਤੋਂ ਸਾਨੂੰ ਮਿਲਦਾ ਹੈ, ਪਰ ਉਹ ਐਸਾ ਦਾਤਾ ਹੈ, ਅਣਮੰਗਿਆਂ ਦਾਨ ਦੇਵਣਾ, ਕਹੋ ਨਾਨਕ ਸੱਚ ਸਮਾਲ ਜੀਓ। ਕੁਛ ਮੰਗ ਸਾਡੇ ਅੰਦਰ ਨਹੀਂ ਪੈਦਾ ਹੁੰਦੀ, ਪਰ ਵਾਸਤਵਿਕ ਸਾਡੀ ਲੋੜ ਆਉਂਦੀ ਹੈ, ਉਹ ਅਣਮੰਗਿਆਂ ਹੀ ਲਈ ਜਾਂਦਾ ਹੈ। ਜੈਸੇ ਅਸੀਂ ਹਵਾ ਦੀ ਮੰਗ ਤੇ ਨਹੀਂ ਕਰਦੇ, ਮਿਲ ਰਹੀ ਹੈ, ਪ੍ਰਾਣ ਚੱਲ ਰਿਹਾ, ਤੇ ਕੋਈ ਮੰਗ ਅਸੀਂ ਕੀਤੀ ਹੈ ਤੇ ਤੇ ਮਿਲ ਰਹੀ ਹੈ। ਤੇ ਹਵਾ ਇੱਕ ਸੈਕਿੰਡ ਵਾਸਤੇ ਵੀ ਨਾ ਹੋਵੇ ਤੇ ਅਸੀਂ ਨਹੀਂ ਹੋ ਸਕਦੇ, ਪਰ ਇਹ ਤੇ ਅਣਮੰਗਿਆਂ ਹੀ ਮਿਲ ਰਹੀ ਹੈ। ਜਿਤਨਾ ਜ਼ਰੂਰੀ ਹੈ ਉਹ ਅਣਮੰਗਿਆ ਮਿਲਦਾ ਪਿਆ, ਜਿਹੜਾ ਗੈਰ ਜ਼ਰੂਰੀ ਹੈ ਉਹ ਮੰਗਣ ਨਾਲ ਤੇ ਪੁਰਸ਼ਾਰਥ ਨਾਲ ਪ੍ਰਾਪਤ ਹੁੰਦਾ। ਦੁੱਖ ਦਾ ਮੂਲ ਕਾਰਨ ਇੱਛਾ।
ਤੇ ਇੱਕ ਇੱਛਾ ਹੁੰਦੀ ਤੇ ਕਦੋਂ ਦੀ ਖਤਮ ਹੋ ਗਈ ਹੁੰਦੀ। ਇੱਛਾਵਾਂ ਦਾ ਪ੍ਰਵਾਹ, ਨਦੀ, ਦਰਿਆ, ਇੱਛਾਵਾਂ ਵੱਧਦੀਆਂ ਜਾ ਰਹੀਆਂ ਨੇ, ਦੁੱਖ ਵੱਧਦੇ ਜਾ ਰਹੇ ਨੇ, ਵੱਧਦੇ ਜਾ ਰਹੇ ਨੇ। ਅਗਰ ਇਹ ਇੱਕ ਬੜੀ ਪ੍ਰਬਲ ਸਚਾਈ ਹੈ ਕਿ ਸਾਰਾ ਸੰਸਾਰ ਦੁਖੀ ਹੈ, ਤਾਂ ਹਰ ਵਿਅਕਤੀ ਦੇ ਅੰਦਰ ਇੱਛਾ ਦੇ ਦਰਿਆ ਪਏ ਚੱਲਦੇ ਨੇ। ਹੋਰ ਕੀ ਹੈ? ਮੰਗਾਂ ਦੇ ਦਰਿਆ ਪਏ ਚੱਲਦੇ ਨੇ। ਜੋ ਕੁਝ ਮਿਲਿਆ ਅੱਜ ਤੱਕ ਸਾਨੂੰ ਸਾਡੀ ਮੰਗਾਂ ਨੇ, ਤੇ ਮੰਗਾਂ ਹੋਰ ਰੋਜ਼ ਵੱਧਦੀਆਂ ਜਾ ਰਹੀਆਂ ਨੇ। ਇਹਨਾਂ ਹੀ ਮੰਗਾਂ ਨੇ, ਇਹਨਾਂ ਹੀ ਇੱਛਾਵਾਂ ਨੇ ਬਾਰ-ਬਾਰ ਜਨਮ ਕਰਾਈ ਜਾਣਾ ਹੈ, ਕਿਉਂਕਿ ਇੱਛਾਵਾਂ ਜੋ ਬਥੇਰੀਆਂ ਨੇ ਤੇ ਜੀਵਨ ਛੋਟਾ ਹੈ। ਇਹ ਸਾਰੀਆਂ ਮੰਗਾਂ ਪੂਰੀਆਂ ਹੋਵਣ, ਇਹਦੇ ਲਈ ਜੀਵਨ ਛੋਟਾ ਹੈ। ਤੋ ਪ੍ਰਭੂ ਹੋਰ ਜਨਮ ਦਿੰਦਾ ਹੈ, ਹੋਰ ਜਨਮ ਦਿੰਦਾ ਹੈ, ਹੋਰ ਜਨਮ ਦਿੰਦਾ ਹੈ, ਪਰ ਹੋਰ ਹੋਰ ਜਨਮ ਦੇ ਵਿੱਚ ਹੋਰ ਹੋਰ ਇੱਛਾਵਾਂ ਵੀ ਨਾਲ ਨਾਲ ਜਨਮ ਲੈਂਦੀਆਂ ਜਾ ਰਹੀਆਂ ਨੇ। ਤੋ ਇੱਛਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ। ਉਮੀਦ ਇਹ ਗੱਲ ਪਕੜਦੇ ਚਾਹੀਏ। ਕਾਮਨਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ। ਤੇ ਜਨਮ ਤੇ ਮਰਨ ਦੇ ਪ੍ਰਵਾਹ ਨੂੰ ਅਗਰ ਰੋਕਣਾ ਹੈ, ਨਾ ਹੋਵੇ, ਇਹ ਨਾ ਹੋਵੇ, ਤਾਂ ਫਿਰ ਮਹਾਰਾਜ ਕਹਿੰਦੇ ਨੇ ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਇਹ ਤੇ ਬੜਾ ਔਖਾ ਕੰਮ ਹੈ, ਬਸ ਇਹੀ ਔਖਾ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਯੂਰਪ ਦੇ ਦਾਰਸ਼ਨਿਕ ਐਸਾ ਕਹਿੰਦੇ ਨੇ ਕਿ ਹਿੰਦੁਸਤਾਨ ਦੇ ਸੰਤ ਬਿਲਕੁਲ ਪਾਗਲਪਣੇ ਦੀ ਗੱਲ ਕਰਦੇ ਨੇ। ਕਹਿੰਦੇ ਨੇ ਫਲ ਦੀ ਇੱਛਾ ਹੀ ਨਹੀਂ ਤੇ ਮਨੁੱਖ ਕੰਮ ਕਿਉਂ ਕਰੇਗਾ, ਕਰਮ ਕਿਉਂ ਕਰੇਗਾ, ਲੋੜ ਕੀ ਹੈ? ਫਲ ਦੀ ਇੱਛਾ ਪਹਿਲੇ ਰੱਖਦੇ ਹਾਂ, ਕਰਮ ਬਾਅਦ ਦੇ ਚ ਕਰਦੇ। ਕਿਸਾਨ ਫਲ ਦੀ ਇੱਛਾ ਪਹਿਲੇ ਰੱਖਦਾ ਹੈ, ਬੀਜ ਬਾਅਦ ਦੇ ਚ ਪਾਉਂਦਾ ਹੈ। ਫਲ ਦੀ ਇੱਛਾ ਪਹਿਲੇ ਰੱਖਦਾ ਹੈ, ਦੁਕਾਨਦਾਰ ਦੁਕਾਨ ਬਾਅਦ ਦੇ ਚ ਖੋਲ੍ਹਦਾ ਹੈ, ਬਿਜ਼ਨਸ ਬਾਅਦ ਦੇ ਚ ਕੋਈ ਆਰੰਭ ਕਰਦਾ ਹੈ, ਇੱਛਾ ਪਹਿਲੇ। ਫਲ ਤੋਂ ਰਹਿਤ ਹੋ ਜਾਏ ਮਨੁੱਖ ਤਾਂ ਕਰਮ ਤੋਂ ਰਹਿਤ ਹੋ ਜਾਏਗਾ, ਐਸਾ ਯੂਰਪੀਅਨ ਵਿਦਵਾਨ ਕਹਿੰਦੇ ਨੇ ਸਾਰੇ ਦੇ ਸਾਰੇ। ਕਰਮਾਂ ਦੀ ਗਤੀ ਚੱਲਦੀ ਹੈ ਫਲ ਦੀ ਇੱਛਾ ਨਾਲ।
ਤੇ ਹੁਣ ਸਤਿਗੁਰ ਦੀ ਬਾਣੀ ਤੇ ਭਾਰਤ ਦੇ ਸਾਰੇ ਸੰਤ ਇਹ ਕਹਿੰਦੇ ਨੇ, ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਜਦ ਕੀਰਤਨ ਸੁਣਨ ਬੈਠਾ ਹੈ, ਕੀਰਤਨ ਕਰਨ ਬੈਠਾ ਹੈ, ਪਾਠ ਕਰਨ ਬੈਠਾ ਹੈ ਜਾਂ ਪਾਠ ਸੁਣਨ ਬੈਠਾ ਹੈ, ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਬਿਲਕੁਲ ਕੋਈ ਇੱਛਾ ਨਾ ਰੱਖੇ, ਬਸ ਕਰਮ ਕਰੇ, ਬਸ ਜਪ ਕਰੇ, ਬਸ ਬਾਣੀ ਜਪੇ, ਬਸ ਕੀਰਤਨ ਕਰੇ, ਬਸ ਕੀਰਤਨ ਸੁਣੇ। ਫਲ ਦੀ ਇੱਛਾ ਰੱਖ ਕੇ ਸਾਰਾ ਜਗਤ ਕਰਮ ਕਰਦਾ ਹੈ, ਇਹਨਾਂ ਨੂੰ ਸੰਸਾਰੀ ਕਹਿੰਦੇ। ਇਹ ਤੇ ਆਮ ਲੋਕ ਨੇ, ਇਸੇ ਤਰ੍ਹਾਂ ਹੀ ਕਰਦੇ ਨੇ। ਇਹਨਾਂ ਦੇ ਸਾਰੇ ਕਰਮ ਪ੍ਰੇਰਿਤ ਹੁੰਦੇ ਨੇ ਇੱਛਾ ਤੋਂ, ਫਲ ਦੀ ਇੱਛਾ ਤੋਂ। ਪਰ ਜਿਸ ਨੂੰ ਇਹ ਸਮਝ ਆ ਜਾਂਦੀ ਹੈ, ਇੱਕ ਦਿਨ ਇਹ ਇਸ ਜੀਵਨ ਦਾ ਪ੍ਰਵਾਹ ਤੇ ਰੁਕ ਜਾਏਗਾ, ਇੱਛਾਵਾਂ ਦਾ ਪ੍ਰਵਾਹ ਤੇ ਚੱਲਦਾ ਰਹਿੰਦਾ ਹੈ। ਉਹ ਇੱਛਾਵਾਂ ਦਾ ਪ੍ਰਵਾਹ ਫਿਰ ਅਗਲਾ ਜਨਮ ਕਰਾ ਦੇਗਾ, ਫਿਰ ਜੀਵਨ ਤੇ ਸਮਾਪਤ ਹੋ ਜਾਂਦਾ, ਇੱਛਾਵਾਂ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ, ਫਿਰ ਉਹ ਪ੍ਰਵਾਹ ਅਗਲਾ ਜਨਮ ਕਰਾ ਦੇਗਾ, ਹੋਰ ਅਗਲਾ ਜਨਮ ਕਰਾ ਦੇਗਾ। ਤੋ ਜੋ ਕੁਝ ਸਾਨੂੰ ਅੱਜ ਪ੍ਰਾਪਤ ਹੈ, ਮਿਲਿਆ ਹੋਇਆ, ਇਹ ਸਾਡੀ ਇੱਛਾ ਸੀ। ਸੁੱਖ ਮਿਲਿਆ ਤੇ ਸਾਡੀ ਇੱਛਾ ਸੀ, ਤੇ ਜਿਤਨੇ ਦੁੱਖ ਮਿਲੇ ਹੋਏ ਨੇ ਇਹ ਵੀ ਸਾਡੀ ਇੱਛਾ ਹੀ ਸੀ। ਚੂੰਕਿ ਸੁੱਖ ਮੰਗਦੇ ਹਾਂ ਆਪਣੇ ਲਈ, ਦੁੱਖ ਮੰਗਦੇ ਹਾਂ ਦੂਜੇ ਦੇ ਲਈ, ਤੇ ਪਰਮਾਤਮਾ ਦਾ ਨਿਯਮ ਹੈ ਜੋ ਤੂੰ ਦੂਜੇ ਨੂੰ ਦੇਣਾ ਹੈ, ਕਮ ਸੇ ਕਮ ਪਹਿਲੇ ਤੇਰੇ ਕੋਲ ਤੇ ਹੋਣਾ ਚਾਹੀਦਾ, ਤਾਂ ਦੇ ਸਕੇਗਾ। ਤੋ ਇਸ ਨੁਕਤੇ ਨੂੰ ਬੜੇ ਧਿਆਨ ਨਾਲ ਪਕੜ ਲੈਣਾ, ਜੋ ਕੁਝ ਮੇਰੇ ਕੋਲ ਹੈ ਮੇਰੀ ਮੰਗ ਸੀ, ਤੇ ਪਰਮਾਤਮਾ ਮੰਗ ਪੂਰੀ ਕਰਦਾ ਹੈ, ਕੁਝ ਵੀ ਮੰਗੀਏ ਪੂਰੀ ਕਰਦਾ ਹੈ। ਆਖੈ ਮੰਗੇ ਦੇਹ ਦੇ ਦਿੰਦਾ ਹੈ, ਐਸਾ ਤੇ ਨਹੀਂ ਨਾ ਦਿੰਦਾ ਹੋਏ। ਮਨੁੱਖ ਆਪਣੀ ਮੰਗ ਦੇ ਪ੍ਰਤੀ ਸਾਵਧਾਨ ਨਹੀਂ ਹੈ। ਮੈਂ ਇੱਕ ਸੂਫੀ ਫਕੀਰ ਅਤਾਰ ਦਾ ਜੀਵਨ ਪੜ੍ਹ ਰਿਹਾ ਸੀ, ਫਰਿਸ਼ਤੇ ਪ੍ਰਗਟ ਹੋਏ ਤੇ ਕਹਿਣ ਲੱਗੇ, ਫਕੀਰਾ ਤੂੰ ਕੁਛ ਮੰਗ ਲੈ।
ਤੇ ਫਕੀਰ ਕਹਿਣ ਲੱਗਾ, ਇੱਕੋ ਹੀ ਮੰਗ ਰਹਿ ਗਈ ਹੈ, ਜੇ ਤੁਸੀਂ ਪੂਰੀ ਕਰ ਸਕਦੇ ਹੋ ਤੇ ਕਰ ਦਿਓ, ਬਾਕੀ ਤੇ ਕੋਈ ਮੰਗ ਨਹੀਂ, ਇੱਕੋ ਹੀ ਮੰਗ ਹੈ ਔਰ ਮੈਂ ਐਸਾ ਸਮਝਦਾ ਉਹ ਤੁਸੀਂ ਨਹੀਂ ਪੂਰੀ ਕਰ ਸਕਦੇ। ਇਹਦੇ ਨਾਲ ਫਰਿਸ਼ਤਿਆਂ ਨੂੰ ਚੋਟ ਲੱਗੀ ਹੈ ਤੇ ਸਾਡੀ ਤੋਹੀਨ ਪਿਆ ਕਰਦਾ, ਇਹਦੀ ਝੋਲੀ 'ਚ ਅਸੀਂ ਵਰ ਪਾਉਣ ਵਾਸਤੇ ਆਏ ਹਾਂ, ਸਭ ਕੁਝ ਦੇਣ ਵਾਸਤੇ ਆਏ ਹਾਂ, ਜੋ ਮੰਗੋ ਦਿੰਦੇ ਹਾਂ। ਇਹ ਕਹਿੰਦਾ ਇੱਕੋ ਹੀ ਮੰਗ ਰਹਿ ਗਈ ਹੈ ਔਰ ਉਹ ਤੁਸੀਂ ਪੂਰੀ ਨਹੀਂ ਕਰ ਸਕਦੇ। ਫਰਿਸ਼ਤਿਆਂ ਨੇ ਆਖਿਆ, ਇਹ ਇਲਜ਼ਾਮ ਤੇ ਤੂੰ ਸਾਡੇ ਤੇ ਬਾਅਦ ਵਿੱਚ ਲਾਵੇਂ ਜਦ ਅਸੀਂ ਦੇ ਨਾ ਸਕੀਏ। ਪਰ ਕਮਾਲ ਦੀ ਗੱਲ, ਕਸੂਰ ਹੋਇਆ ਨਹੀਂ ਸਾਥੋਂ, ਕਸੂਰ ਅਸੀਂ ਕੀਤਾ ਨਹੀਂ, ਸਜ਼ਾ ਪਹਿਲੇ ਦੇਣ ਲੱਗਾ। ਤੂੰ ਮੰਗ, ਅਸੀਂ ਦੇਵਾਂਗੇ। ਕੀ ਮੰਗ ਹੈ ਤੇਰੀ? ਇੱਕੋ ਹੀ ਮੰਗ ਹੈ ਮੇਰੀ, ਐ ਫਰਿਸ਼ਤੋ, ਮੇਰੇ ਹਿਰਦੇ 'ਚ ਕੋਈ ਮੰਗ ਰਵੇ ਨਾ, ਮੈਂ ਇੱਕੋ ਹੀ ਮੰਗ ਹੈ। ਤੇ ਅਤਾਰ ਕਹਿੰਦੇ ਫਰਿਸ਼ਤੇ ਚਲੇ ਗਏ, ਬਿਨਾਂ ਦਿੱਤਿਆਂ ਹੀ ਚਲੇ ਗਏ। ਇਸ ਤੋਂ ਇਹ ਨੁਕਤਾ ਉਹ ਬਿਆਨ ਕਰ ਰਿਹਾ ਫਕੀਰ, ਕੋਈ ਦੇਵੀ ਦੇਵਤਾ ਇੱਛਾਵਾਂ ਤੋਂ ਮੁਕਤ ਨਹੀਂ ਕਰ ਸਕਦਾ, ਕੇਵਲ ਪਰਮਾਤਮਾ ਹੀ ਕਰ ਸਕਦਾ ਹੈ। ਜਦ ਉਹ ਮਿਲਦਾ ਹੈ ਫਿਰ ਇੱਛਾ ਨਹੀਂ ਰਹਿੰਦੀ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਉਸ ਤੋਂ ਪਹਿਲੇ ਕੋਈ ਇੱਛਾ ਇੰਜ ਸਮਝ ਲਓ ਪੂਰੀ ਨਹੀਂ ਆਉਂਦੀ। ਕਿਉਂ? ਇੱਕ ਪੂਰੀ ਹੁੰਦੀ ਹੈ, ਦਸ ਵੀਹ ਨੂੰ ਜਨਮ ਦੇ ਜਾਂਦੀ ਹੈ, ਉਹ ਤੇ ਪ੍ਰਵਾਹ ਚੱਲਦਾ ਰਹਿੰਦਾ, ਚੱਲਦਾ ਰਹਿੰਦਾ। ਉਹਦੇ 'ਚ ਕੁਝ ਪੂਰੀਆਂ ਹੁੰਦੀਆਂ ਰਹਿੰਦੀਆਂ, ਨਿਰੰਤਰ ਜਨਮ ਲੈਂਦੀਆਂ ਰਹਿੰਦੀਆਂ ਨੇ। ਇੱਛਾਵਾਂ ਦਾ ਜੰਮਦੇ ਰਹਿਣਾ ਸਾਡੇ ਜਨਮ ਮਰਨ ਦਾ ਕਾਰਨ ਬਣਦਾ ਹੈ। ਇਹ ਮੂਲ ਗੱਲ ਕਿਧਰੇ ਸਮਝ ਚ ਆ ਜਾਏ ਤਾਂ ਫਿਰ ਪਾਠ ਕਰਨ ਲੱਗਿਆਂ, ਜਪ ਕਰਨ ਲੱਗਿਆਂ, ਕੱਲ ਦੀ ਗੱਲ ਛੱਡੋ, ਅੱਜ ਹੀ ਆਨੰਦ ਮਿਲੇਗਾ, ਹੁਣੇ ਹੀ ਆਨੰਦ ਮਿਲੇਗਾ।